ਅੱਜ ਕੱਲ੍ਹ ਕਿਸੇ ਨੂੰ ਸੰਘੀ ਸਿੱਖ ਕਹਿ ਦੋ ਨਾ ਤੇ ਬੜੀ ਤਕਲੀਫ ਮੰਨਦਾ ਵੀ ਮੈਨੂੰ ਸੰਘੀ ਸਿੱਖ ਕਿਹਾ। ਸੱਚ ਹੈ ਯਾਰ, ਸੰਘੀ ਸਿੱਖ ਤੁਹਾਨੂੰ ਪਤਾ ਕਿਉਂ ਕਹਿੰਦੇ ਆ? ਕਿ ਤੁਸੀਂ ਸੰਘ 'ਚ ਰਹਿੰਦੇ ਹੋ, ਤੁਸੀਂ bhajpa ਦੀ ਨੀਤੀਆਂ ਤੇ ਰੀਤੀਆਂ ਤੇ ਚੱਲਦੇ ਹੋ, ਕੌਮ ਦੀ ਗੱਲ ਨਹੀਂ ਕਰਦੇ, ਗੁਰੂ ਕੀ ਬਾਤ ਨਹੀਂ ਕਰਦੇ। ਇਸ ਕਰਕੇ ਤੁਹਾਨੂੰ ਜੋ ਕੋਈ ਸੰਘੀ ਸਿੱਖ ਕਹਿੰਦਾ ਤੁਹਾਡੇ ਭਾਂਬੜ ਮੱਚ ਜਾਂਦੇ ਆ। ਕਮਾਲ ਦੀ ਗੱਲ ਦੇਖੋ ਯਾਰ, ਅਸੀਂ ਨਾ ਲੜਾਈ ਲੜਦੇ ਹਾਂ ਸਿਧਾਂਤਕ, ਕਦੀ ਬੇਫਜ਼ੂਲ ਲੜਾਈ ਨਹੀਂ ਲੜੀ। ਦੁਨੀਆ ਗਵਾਹ ਹੈ ਕਿ congress ਦੇ ਖਿਲਾਫ ਜਦੋਂ bjp ਹੋਂਦ ਚ ਆਈ ਤੇ ਸਿੱਖਾਂ ਨੇ ਬੜਾ ਵੱਡਾ ਸਾਥ ਦਿੱਤਾ। ਸਿੱਖਾਂ ਨੇ ਦਿਨ ਰਾਤ ਇੱਕ ਕਰਕੇ bjp ਦੇ ਹੱਕ 'ਚ ਵੋਟਾਂ ਭੁਗਤਾਈਆਂ, ਸਮਰਥਨ ਜੁਟਾਇਆ। ਹਾਲਾਂਕਿ ਮਨ 'ਚ ਖਦਸ਼ਾ ਜ਼ਰੂਰ ਸੀਗਾ ਕਿ ਇਹ congress ਤੋਂ ਵੀ ਘਾਤਕ ਨਿਕਲੂਗੀ, ਪਰ ਫਿਰ ਵੀ ਇੱਕ ਭਰੋਸਾ ਕੀਤਾ ਤੇ ਸਿੱਟਾ ਤੁਹਾਡੇ ਸਾਹਮਣੇ ਹੈ। ਹਰ ਗੱਲ ਤੋਂ ਸਿੱਖਾਂ ਨੂੰ ਟੁੰਬਿਆ ਜਾ ਰਿਹਾ ਹੈ, ਉਹਨਾਂ ਦੀ ਭਾਵਨਾ ਆਹਤ ਕੀਤੀ ਜਾਂਦੀ ਹੈ। ਹੁਣ ਛੋਟੀ ਜਿਹੀ ਉਦਾਹਰਨ ਹੈਗੀ ਹੈ, ਫਿਲਮ ਆਈ ਹੈ ਪੰਜਾਬ ਪਚਾਨਵੇਂ, ਕਿੱਡੀ ਕੁ ਗੱਲ ਹੈ ਕਿਤੇ ਆ ਕੇ ਪੰਜਾਬ ਪਚਾਨਵੇਂ ਵਿੱਚ ਪੰਜਾਬ 'ਚ congress ਦੇ ਕਾਰਜਕਾਲ 'ਚ ਉਹ ਲੋਕਾਂ ਪਰ ਦੱਸਿਆ ਗਿਆ ਜਿਹੜੇ ਲੋਕਾਂ ਨੂੰ ਅਣਪਛਾਤੇ ਕਹਿ ਕੇ ਸ਼ਮਸ਼ਾਨ ਘਾਟਾਂ 'ਚ ਫੂਕ ਦਿੱਤਾ ਗਿਆ। ਭਾਈ ਜਸਵੰਤ ਸਿੰਘ ਖਾਲੜਾ ਨੇ ਰਿਪੋਰਟ ਤਿਆਰ ਕੀਤੀ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਪੱਚੀ ਹਜ਼ਾਰ ਦੇ ਕਰੀਬ ਸਿੱਖ ਹੈ ਜਿਨ੍ਹਾਂ ਨੂੰ ਅਣਪਛਾਤੇ ਕਹਿ ਕੇ ਉਹਨਾਂ ਦਾ ਸੰਸਕਾਰ ਕਰਤਾ। ਬਾਕੀ ਜਿਹੜੇ ਦਰਿਆ ਸੁੱਟੇ, ਨਹਿਰਾਂ 'ਚ ਸੁੱਟੇ ਜਾਂ ਜਿਹੜੀ ਲਾਸ਼ਾਂ ਵੈਸੇ ਬਰਾਮਦ ਹੋਈਆਂ, ਉਹ ਅਲੱਗ ਕੇਸ ਹੈਗੇ ਹੈ। ਇਸ ਤੇ ਫਿਲਮ ਬਣੀ, ਪਾਬੰਦੀ ਲਾਤੀ। ਸਿੱਖ ਆਪਣਾ ਦਰਦ ਵੀ ਅਜੇ ਆਜ਼ਾਦ ਦੇਸ਼ ਵਿੱਚ ਨਹੀਂ ਦੱਸ ਸਕਦੇ, ਫਿਰ ਸਿੱਖਾਂ ਨੂੰ ਕਿਹੜੇ ਹੱਕ ਹਕੂਕ ਦੀ ਗੱਲ ਕਰਦੇ ਹੋ ਤੁਸੀਂ? ਕਿ ਤੁਸੀਂ ਕਸ਼ਮੀਰ ਫਾਈਲ ਫਿਲਮ ਨਹੀਂ ਦਿਖਾਈ? ਕਿ ਤੁਸੀਂ ਐਮਰਜੈਂਸੀ ਨਹੀਂ ਦਿਖਾਈ? ਵੀ ਸਾਡਾ ਦਰਦ ਹੈ, ਸਾਡਾ ਦਰਦ ਨਹੀਂ ਤੁਸੀਂ ਦਿਖਾਉਣ ਦੇਂਦੇ। ਦੂਜੇ ਬੰਨੇ ਲਾ ਲਓ, ਫਿਲਮ ਆਈ ਦਿਲਜੀਤ ਦੋਸਾਂਝ ਦੀ, ਫਿਲਮ ਸੀ ਸਰਦਾਰ ਜੀ ਥ੍ਰੀ, ਉਹ ਤੇ ਰੋਕ ਲਾ ਦਿੱਤੀ ਗਈ ਕਿਉਂਕਿ ਉਹ ਇੱਕ ਸਰਦਾਰ ਦੀ ਫਿਲਮ ਸੀਗੀ, ਜਿਹਨੇ ਸਿਰ ਤੇ ਪੱਗ ਬੰਨੀ ਸੀ ਉਹਦੀ ਫਿਲਮ ਸੀਗੀ, ਉਸ ਤੇ ਪਾਬੰਦੀ ਲਾਤੀ। ਕਾਰਨ ਕੀ? ਇਹਦੇ 'ਚ ਪਾਕਿਸਤਾਨੀ ਐਕਟਰੈਸ ਨੇ ਕੰਮ ਕੀਤਾ, ਜਦ ਕਿ ਸਭ ਨੂੰ ਪਤਾ ਹੈ ਵੀ ਇਹ ਫਿਲਮ ਦੀ ਸ਼ੂਟਿੰਗ ਪਹਿਲਗਾਮ ਹਮਲੇ ਤੋਂ ਪਹਿਲਾਂ ਹੋ ਚੁੱਕੀ ਹੈ। ਪਰ ਨਾ, ਸਰਦਾਰ ਹੈ, ਸਰਦਾਰਾਂ ਦੀ ਸ਼ੋਹਰਤ, ਸਰਦਾਰਾਂ ਦੀ ਚੜ੍ਹਤ, ਸਰਦਾਰਾਂ ਦੀ ਬੱਲੇ ਬੱਲੇ ਹੋਵੇ, ਇਹ ਤਾਂ ਸਰਕਾਰ ਚਾਹੁੰਦੀ ਨਹੀਂ ਗੀ। ਪਾਬੰਦੀ ਲਾਤੀ ਜੀ। ਬੜਾ ਰੌਲਾ ਪਿਆ ਸੋਸ਼ਲ ਮੀਡੀਆ ਤੇ ਵੀ ਪਾਕਿਸਤਾਨੀ ਜਿਹੜੀ ਐਕਟਰੈਸ ਹੈਗੀ ਹੈ। ਦੂਜੇ ਬੰਨੇ ਵੇਖ ਲਓ, ਇਹ ਅੱਜ ਦੀ ਅਖਬਾਰ ਹੈ, ਅੱਜ ਦੀ ਅਖਬਾਰ ਵਿੱਚ ਜਿਹੜਾ ਦੇਸ਼ ਦਾ ਖੇਲ ਮੰਤਰੀ ਹੈ, ਕੇਂਦਰੀ ਖੇਲ ਮੰਤਰੀ ਮਨਸੁਖ ਮੰਡਵੀਆ, ਉਹ ਕਹਿ ਰਹੇ ਵੀ ਦੇਸ਼ ਵਿੱਚ ਕ੍ਰਿਕਟ ਟੀਮ ਜਾਂ ਹਾਕੀ ਟੀਮ ਪਾਕਿਸਤਾਨ ਦੀ ਆਵੇ ਖੇਡੇ, ਸਾਨੂੰ ਕੋਈ ਇਤਰਾਜ਼ ਨਹੀਂਗਾ। ਕਿਉਂ? ਉਹ ਮਾਮੇ ਦੇ ਪੁੱਤ ਲੱਗਦੇ ਆ ਵੀ ਸਾਡੇ ਤੇ ਪਾਬੰਦੀਆਂ ਸਿੱਖਾਂ ਤੇ, ਤੁਸੀਂ ਕ੍ਰਿਕਟ ਵੀ ਖੇਡੋ, ਤੁਸੀਂ ਹਾਕੀ ਮੈਚ ਵੀ ਖੇਡੋ। ਇਸ ਗੱਲ ਦਾ ਸਾਨੂੰ ਦੁੱਖ ਤੇ ਤਕਲੀਫ ਹੁੰਦਾ ਹੈ। ਜਦੋਂ ਤਕਲੀਫ ਹੁੰਦੀ ਹੈ ਫਿਰ ਅਸੀਂ ਬੋਲਦੇ ਹਾਂ। ਫਿਰ ਜਿਹੜੇ ਸੰਘੀ ਸਿੱਖ ਹੈਗੇ ਆ, ਜਿਹੜੇ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਆ, ਭਾਵੇਂ ਉਹ ਐਮਐਲਏ ਆ, ਭਾਵੇਂ ਉਹ ਮੰਤਰੀ ਹੈ, ਭਾਵੇਂ ਅਹੁਦੇਦਾਰ ਹੈ, ਭਾਵੇਂ ਤਲਵੇ ਚੱਟ ਹੈਗੇ ਆ, ਇਹਨਾਂ ਬੜੀ ਤਕਲੀਫ ਹੁੰਦੀ ਹੈ। ਗੱਲ ਹੈ ਸਾਡੀ ਬਾਈ ਜੀ ਸੱਚ ਦੀ। ਹਾਂ, ਜੇ bjp ਚਾਹੁੰਦੀ ਹੈ ਵੀ ਸਾਨੂੰ ਸਿੱਖਾਂ ਦਾ ਸਾਥ ਮਿਲੇ ਤੇ ਸਿੱਖਾਂ ਦੇ ਦੁੱਖ ਦਰਦ ਵੀ ਸੁਣਨੇ ਪੈਣੇ ਆ, ਸਿੱਖਾਂ ਦੀ ਤਕਲੀਫਾਂ ਵੀ ਸੁਣਨੀਆਂ ਪੈਣੀਆਂ। ਜੇ ਤੁਸੀਂ ਇੰਨੇ ਸੱਚੇ ਸੁੱਚੇ ਹੋ ਨਾ ਤੇ ਬੈਠੋ ਨਾ ਟੇਬਲ ਟਾਕ ਤੇ, ਕਰੋ ਸਿੱਖਾਂ ਨਾਲ ਗੱਲ। ਅੱਜ ਦੇਖੋ ਕਮਾਲ ਦੀ ਗੱਲ ਹੈ ਵੀ ਜਿਹੜੇ ਬੰਦੇ ਜਿਹੜੇ ਬੰਦਿਆਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਾਰਤਾ, ਉਹ ਬੰਦੇ ਰਿਹਾ ਹੋ ਗਏ। ਕਿਉਂ? ਕਿਉਂਕਿ ਉਹ ਗੈਰ ਸਿੱਖ ਸਨ। ਪ੍ਰਧਾਨ ਮੰਤਰੀ ਮਾਰਨ ਵਾਲੇ ਤਾਂ ਰਿਹਾ ਹੋ ਗਏ, ਜਦ ਕਿ ਜਿਨ੍ਹਾਂ ਨੇ ਜਿਹੜੇ ਸਿੱਖਾਂ ਨੇ ਪੰਜਾਬ ਦਾ ਮੁੱਖ ਮੰਤਰੀ, ਜਿਹਨੂੰ ਪੰਜਾਬ ਬੁੱਚੜ ਕਰਕੇ ਜਾਣਦਾ ਹੈ, ਉਹਨੂੰ ਮਾਰਤਾ, ਅੱਜ ਬੱਤੀ ਬੱਤੀ ਸਾਲਾਂ ਤੋਂ ਜੇਲ੍ਹ 'ਚ ਬੈਠੇ ਆ। ਚੌਦਾਂ ਸਾਲ ਉਮਰ ਕੈਦ ਹੁੰਦੀ ਹੈ, ਕੱਟ ਲਈ, ਦੁੱਗਣੀ ਕੱਟ ਲਈ, ਅਠਾਈ ਅਠਾਈ ਸਾਲ ਕੱਟ ਲਈ, ਅੱਗੇ ਫਿਰ ਕੱਟ ਰਹੇ ਆ। ਇਹ ਸਾਨੂੰ ਤਕਲੀਫ ਨਹੀਂ ਗੀ ਵੀ ਸਿੱਖ ਹੋਣ ਕਰਕੇ ਤੁਸੀਂ ਕਰ ਰਹੇ ਹੋ? ਤਾਂ ਅਸੀਂ ਕਹਿੰਦੇ ਆ ਤੁਸੀਂ ਸੰਘੀ ਸਿੱਖ ਹੋ, ਸਿੱਖਾਂ ਦੇ ਹੱਕ ਹਕੂਕ ਦੀ ਗੱਲ ਹੁੰਦੀ ਹੈ, ਤੁਸੀਂ ਮੂੰਹ 'ਚ ਘੁੰਗਣੀਆਂ ਪਾ ਲੈਂਦੇ ਹੋ, ਬੋਲਦੇ ਨਹੀਂ, ਤੁਹਾਡੇ ਥੁੱਕ ਜੰਮ ਜਾਂਦੀ ਹੈ। ਇਹ ਤਕਲੀਫ ਸਿੱਖਾਂ ਦੀ ਹੈ। ਸਿੱਖ ਮੁਖਰ ਹੋ ਕੇ ਬੋਲਦੇ ਆ, ਜੇ ਭਾਂਬੜ ਲੱਗਦੇ ਮੱਚਦੇ ਆ ਮਚਨ, ਲਾਂਬੂ ਲੱਗਦੇ ਆ ਲੱਗਣ, ਸਾਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਗੀ। ਜੇ ਮੈਂ ਗੱਲ ਕਰਦਾ ਤੁਹਾਨੂੰ, ਬਾਕੀ ਕਈ ਕਹਿੰਦੇ ਆ ਜੀ ਇਹ ਦੇਖੋ ਜੀ ਮੋਦੀ ਸਰਕਾਰ ਕਿੰਨਾ ਕਰ ਰਹੀ ਹੈ, ਵੀ ਮੋਦੀ ਸਰਕਾਰ ਬਾਲ ਦਿਵਸ ਮਨਾ ਰਹੀ ਹੈ। ਯਾਰ ਤੁਹਾਨੂੰ ਮਾਸਾ ਸ਼ਰਮ ਨਹੀਂ ਗੀ? ਤੁਸੀਂ ਮਾਨਸਿਕ ਤੌਰ ਤੇ ਵਿਕਲਾਂਗ ਹੋ ਚੁੱਕੇ ਹੋ। ਸਾਹਿਬਜ਼ਾਦੇ ਬਾਬੇ ਸਨ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਹਿੰਦੇ ਆ। ਕਿਸੇ ਨੇ ਕਿਹਾ ਬਾਲ ਦੀ ਬਾਲ ਜੋਰਾਵਰ ਸਿੰਘ, ਬਾਲ ਫਤਿਹ ਸਿੰਘ, ਕਦੇ ਸੁਣਿਆ? ਸਿੱਖਾਂ ਦੀ ਇੱਕ ਮੰਗ ਹੈ ਵੀ ਤੁਸੀਂ ਇਸ ਦਿਨ ਨੂੰ ਸਾਹਿਬਜ਼ਾਦਾ ਸ਼ਹਾਦਤ ਦਿਵਸ ਘੋਸ਼ਿਤ ਕੀਤਾ ਜਾਵੇ। ਠੀਕ ਹੈ, ਸਾਡੀ ਭਾਵਨਾ ਹੈਗੀ ਹੈ। ਹੁਣ ਸਾਡੇ ਧਰਮ ਦੇ ਫੈਸਲੇ ਕੀ ਗੈਰ ਸਿੱਖ ਕਰਨਗੇ? ਕੀ ਸਰਕਾਰਾਂ ਸਾਡੇ ਬਾਰੇ ਫੈਸਲਾ ਕਰਨਗੀਆਂ? ਅਸੀਂ ਰਾਮ ਮੰਦਰ ਬਾਰੇ ਕਦੇ ਕਿੰਤੂ ਪਰੰਤੂ ਕੀਤਾ?
ਵੀ ਰਾਮ ਮੰਦਰ ਇਹ ਹੋਵੇ, ਕਦੀ ਅਯੋਧਿਆ ਬਾਰੇ ਕੀਤਾ ਵੀ ਅਯੋਧਿਆ ਇਹ ਹੋਵੇ, ਕਦੀ ਕਾਸ਼ੀ ਵਿਸ਼ਵਨਾਥ ਬਾਰੇ ਕੀਤਾ ਇਹ ਹੋਵੇ, ਫਿਰ ਤੁਹਾਨੂੰ ਕਿਹਨੇ ਹੱਕ ਦਿੱਤਾ ਹੈ? ਤੇ ਜਿਹੜੇ ਤਲਵੇ ਚੱਟ ਹੈ, ਬੜੇ ਇਸ ਗੱਲ ਨੂੰ ਭੱਜ ਭੱਜ ਪੈਂਦੇ ਜੀ, ਬਾਲ ਦਿਵਸ ਹੀ ਵਿਸ਼ਵ ਤੇ ਪਹੁੰਚ ਗਿਆ ਜੀ, ਪਹਿਲਾਂ ਨਹੀਂ ਸੀਗਾ, ਪਹਿਲਾਂ ਦੁਨੀਆ ਨਹੀਂ ਪਤਾ ਸੀਗਾ। ਇਹ ਟਾਈਮ ਹੈ ਸੋਸ਼ਲ ਮੀਡੀਆ ਦਾ। ਤੁਸੀਂ ਹੁਣ ਜਵਾਨ ਹੋਏ ਹੋ, ਤੁਹਾਨੂੰ ਹੁਣ ਲੱਗਦਾ ਹੈ। ਇਹ ਸਿੱਖਾਂ ਦਾ ਇਤਿਹਾਸ ਬੜਾ ਪੁਰਾਣਾ, ਸਦੀਆਂ ਪੁਰਾਣਾ ਹੈ ਤੇ ਸਦੀਆਂ ਤੱਕ ਰਹੂਗਾ। ਕਿਸ ਦੇ ਵਧਾਉਣ ਨਾਲੇ, ਕਿਸ ਦੇ ਘਟਾਉਣ ਨਾਲੇ ਇਹਦੇ ਕੋਈ ਫਰਕ ਨਹੀਂ ਪੈਣਾ। ਸੋ ਮੈਂ ਬੇਨਤੀ ਕਰਾਂਗਾ ਫਿਰ ਉਹਨਾਂ ਸੰਘੀ ਸਿੱਖਾਂ ਨੂੰ, ਤਕਲੀਫ ਨਾ ਮੰਨਿਆ ਕਰੋ। ਸੰਘੀ ਹੁਣ ਠੋਕ ਕੇ ਫਿਰ ਮੰਨੋ ਜਾਂ ਫਖਰ ਤੇ ਮਾਣ ਨਾ ਕਰੋ, ਸੰਘੀ ਸਿੱਖ ਹੈਗੇ ਆ ਅਸੀਂ। ਕਹਿੰਦੇ ਗੁਰੂ ਕੇ ਸਿੱਖ ਆ, ਠੋਕ ਕੇ ਕਹਿੰਦੇ ਗੁਰੂ ਕੇ ਸਿੱਖ ਹੈਗੇ ਅਸੀਂ ਆਗੇ। ਜੇ ਗੁਰੂ ਕੇ ਸਿੱਖ ਹੋ ਨਾ, ਫਿਰ ਗੁਰੂ ਕੀ ਬਾਤ ਵੀ ਕਰੋ, ਤਕਲੀਫ ਨਾ ਮੰਨੋ, ਭਾਂਬੜ ਨਾ ਮਚੇ ਤੁਹਾਡੇ ਅੰਦਰ, ਤੁਹਾਡੇ ਮਨ ਅੰਦਰ ਸਕੂਨ ਹੋਵੇ, ਧਰਵਾਸ ਹੋਵੇ ਕਿ ਅੱਜ ਅਸੀਂ ਕੌਮ ਦੀ ਗੱਲ ਕੀਤੀ ਹੈ, ਆਪਣੇ ਗੁਰੂ ਦੀ ਗੱਲ ਕੀਤੀ ਹੈ, ਅਸੀਂ ਹੌਸਲਾ ਰੱਖਿਆ ਹੈ ਗੁਰੂ ਸਾਹਿਬ ਦੇ ਰਾਹ ਤੇ ਚੱਲ ਕੇ ਬਾਬਰ ਨੂੰ ਜਾਬਰ ਕਹਿਣ ਦਾ। ਜਿੱਦਣ ਇਹ ਹੌਸਲਾ ਕਰ ਲਿਆ, ਉਦੋਂ ਤੁਸੀਂ ਗੁਰੂ ਕੇ ਸਿੱਖ ਬਣੋਗੇ, ਫਿਰ ਤੁਹਾਨੂੰ ਤਕਲੀਫ ਨਹੀਂ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।